ਇਹਨਾਂ ਨੇ ਕਹਿਤਾ ਹੁਣ ਜਿਹੜਾ ਦਾਨ, ਜੇ ਕਿਸੇ ਨੇ ਦਾਨ ਦੇਣਾ, ਮੁਸਲਮਾਨਾਂ ਨੂੰ ਜ਼ਮੀਨ ਦੇਣੀ ਹੈ, ਉਹ ਪਹਿਲਾਂ ਪੰਜ ਸਾਲ ਸਾਨੂੰ ਸਾਬਤ ਕਰੇਗਾ ਕਿ ਮੈਂ ਮੁਸਲਮਾਨ ਹਾਂ।
ਪੰਜਾਬ ਸਰਕਾਰ ਦੀ land pooling policy ਦੇ ਖਿਲਾਫ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ, ਉੱਥੇ ਹੀ ਕਾਂਗਰਸ ਵੀ ਇਕਜੁੱਟ ਹੋ ਕੇ ਕਿਸਾਨਾਂ ਦੇ ਨਾਲ ਖੜੀ ਹੋਈ ਹੈ। ਦੱਸ ਦਈਏ ਕਿ ਕਾਂਗਰਸ ਨੇ ਅੱਜ ਲੁਧਿਆਣਾ ਦੇ ਵਿੱਚ ਧਰਨਾ ਜਿਹੜਾ ਹੈ ਉਹ ਦੇ ਰਹੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਪ੍ਰਦਰਸ਼ਨ ਦੀ ਅਗਵਾਈ ਕਰਨਗੇ। ਇਹ ਧਰਨਾ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਬਾਹਰ ਹੈ, ਜਿਸ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਰੇ ਆਗੂ ਅਤੇ ਵਰਕਰ ਹਿੱਸਾ ਲੈ ਰਹੇ ਨੇ। ਰਾਜਾ ਵੜਿੰਗ ਨੇ ਕਾਂਗਰਸ ਦੇ ਸਾਰੇ ਆਗੂਆਂ ਅਤੇ ਸਮਰਥਕਾਂ ਨੂੰ ਵੱਡੀ ਗਿਣਤੀ 'ਚ ਇਸ ਧਰਨੇ 'ਚ ਪਹੁੰਚਣ ਦੀ ਅਪੀਲ ਕੀਤੀ ਸੀ। ਤਾਂ ਹੁਣ ਇਸ ਧਰਨੇ ਦੇ ਵਿੱਚ ਜਿਹੜਾ ਹੈ ਉਹ ਪੂਰਨ ਤੌਰ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ land pooling ਦੇ ਖਿਲਾਫ। ਦੋ ਹਜ਼ਾਰ ਪੱਚੀ ਦੇ ਵਿੱਚ ਇਹ ਨੀਤੀ ਲਿਆਂਦੀ ਗਈ, ਜਿਸ ਦਾ ਵਿਰੋਧ ਜਿਹੜਾ ਉਹ ਕੀਤਾ ਜਾਵੇਗਾ, ਕਿਉਂਕਿ ਇਸ ਨੀਤੀ ਦਾ ਉਦੇਸ਼ ਚਾਲੀ ਹਜ਼ਾਰ ਏਕੜ ਤੋਂ ਵੱਧ ਖੇਤੀਬਾੜੀ ਜ਼ਮੀਨ ਇਕੱਠੀ ਕਰਕੇ ਯੋਜਨਾਬੱਧ ਸ਼ਹਿਰੀ ਵਿਕਾਸ ਨੂੰ ਉਤਸ਼ਾਹਿਤ ਕਰਨਾ ਹੈ, ਜਿਸ ਦੇ ਕਾਰਨ ਕਿਸਾਨਾਂ ਨੂੰ ਦਿੱਤੀ ਗਈ ਜ਼ਮੀਨ ਦੇ ਬਦਲੇ ਵਿਕਸਿਤ ਰਿਹਾਇਸ਼ ਅਤੇ ਵਪਾਰਕ ਪਲਾਟ ਵਾਪਸ ਕਰ ਦਿੱਤੇ ਜਾਣਗੇ, ਜਿਸ ਦੇ ਚੱਲਦੇ ਇਸ ਦਾ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਲਗਾਤਾਰ ਕਾਂਗਰਸ ਦੇ ਵੱਲੋਂ ਇਸ ਨੂੰ ਲੈ ਕੇ ਇੱਕ ਵੱਡਾ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਮੁਸਲਮਾਨਾਂ ਤੇ ਕਾਨੂੰਨ ਬਾਕੀ ਬਾਹਲੀਆਂ ਗੱਲਾਂ ਨਹੀਂ ਕਰਨੀਆਂ। ਜਿਹੜਾ ਵੀ ਮੁਸਲਮਾਨ ਦਾਨ ਦੇ ਦਿੰਦਾ ਸੀ, ਵਕਫ ਬੋਰਡ ਕੋਲੇ ਜ਼ਮੀਨ ਵੱਧਦੀ ਜਾਂਦੀ ਹੈ। ਇਹਨਾਂ ਨੇ ਆਖਿਆ ਯਾਰ ਇਹ ਤਾਂ ਜ਼ਮੀਨ ਹੀ ਵੱਧਦੀ ਜਾਂਦੀ ਹੈ। ਇਹਨਾਂ ਨੇ ਕਹਿਤਾ ਹੁਣ ਜਿਹੜਾ ਦਾਨ, ਜੇ ਕਿਸੇ ਨੇ ਦਾਨ ਦੇਣਾ, ਮੁਸਲਮਾਨਾਂ ਨੂੰ ਜ਼ਮੀਨ ਦੇਣੀ ਹੈ, ਉਹ ਪਹਿਲਾਂ ਪੰਜ ਸਾਲ ਸਾਨੂੰ ਸਾਬਤ ਕਰੇਗਾ ਕਿ ਮੈਂ ਮੁਸਲਮਾਨ ਹਾਂ, ਨਮਾਜ਼ ਪੜ੍ਹਦਾ। ਇਹਦਾ ਲਾਇਸੈਂਸ ਕੌਣ ਦੇਊਗਾ? ਉੱਥੋਂ ਦਾ ਡੀਸੀ। ਡੀਸੀ ਤਾਂ ਕਹਿ ਦੂਗਾ ਇਹ ਮੁਸਲਮਾਨ ਹੈ ਹੀ ਨਹੀਂ। ਉਦਾਹਰਣ ਹੈ, ਜਾਂ ਰਾਜਾ ਵੜਿੰਗ ਹੈ, ਮੈਂ ਮੁਸਲਮਾਨਾਂ ਨੂੰ ਜ਼ਮੀਨ ਦਾਨ ਨਹੀਂ ਦੇ ਸਕਦਾ ਭਾਵੇਂ ਮੇਰੇ ਪਿਓ ਨੇ ਮੈਨੂੰ ਦਿੱਤੀ ਹੈ, ਕਾਨੂੰਨ ਬਣਾਤਾ। ਇਹਦਾ ਮਤਲਬ ਕੱਲ ਨੂੰ ਕਾਨੂੰਨ ਆਪਣੇ ਤੇ ਵੀ ਬਣਨਾ ਹੈ ਵੀ ਜਿਹੜਾ ਸਿੱਖ ਹੈ ਉਹ ਗੁਰਦੁਆਰੇ ਨੂੰ ਜ਼ਮੀਨ ਨਹੀਂ ਦਾਨ ਦੇ ਸਕਦਾ। ਬਈ ਯਾਰ ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਦਿਆਂ ਦਾਨ। ਬੋਲੋ, ਗਲਤ ਗੱਲ ਹੈ? ਮੈਂ ਕਾਲੇ ਚੋਰ ਨੂੰ ਦੇ ਦਿਆਂ ਭਾਵੇਂ, ਜ਼ਮੀਨ ਮੇਰੇ ਪਿਓ ਦੀ ਹੈ। ਇਹ ਐਦਾਂ ਦੇ ਕਾਨੂੰਨ ਬਣਾ ਰਹੇ ਹੈ। ਇਲੈਕਸ਼ਨ ਕਮਿਸ਼ਨ ਹੈ, ਪਹਿਲਾਂ ਉਹਦੇ ਚ ਸੁਪਰੀਮ ਕੋਰਟ ਦਾ ਦਖਲ ਹੁੰਦਾ ਸੀ, ਉਹਦੀ ਮਰਜ਼ੀ ਨਾਲ ਬਣਦਾ ਸੀ, ਉਹਦੀ ਸਹਿਮਤੀ ਨਾਲ ਬਣਦਾ ਸੀ। ਹੁਣ ਇਹਨਾਂ ਨੇ ਸੁਪਰੀਮ ਕੋਰਟ ਪਾਸੇ ਰੱਖਤਾ, ਪ੍ਰਧਾਨ ਮੰਤਰੀ ਬਣਾਊਗਾ। ਹੁਣ ਉਹਨੇ ਆਪਦਾ ਇਲੈਕਸ਼ਨ ਕਮਿਸ਼ਨ ਬਣਾ ਕੇ, ਤੁਹਾਨੂੰ ਗੱਲ ਦੱਸਦੇ ਹਾਂ ਜਨਾਬ ਜੀ, ਜੇ ਮਿਹਨਤ ਨਾ ਕੀਤੀ ਕੰਮ ਖਰਾਬ ਹੋ ਜਾਊਗਾ।
ਉਹ ਕੀ ਕਰਦੇ ਆ? ਇਲੈਕਸ਼ਨ ਕਮਿਸ਼ਨ ਵਾਲਿਆਂ ਨੇ ਆਰਐਸਐਸ ਦੇ ਬੰਦੇ ਛੱਡਤੇ ਇੱਥੇ ਪੰਜ, ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਨਾਲ ਮਿਲਾਤਾ। ਇਲੈਕਸ਼ਨ ਕਮਿਸ਼ਨ ਨੇ ਦਿੱਲੀ ਦੇ ਅਫਸਰਾਂ ਨੇ ਦੱਸਤਾ ਥੱਲੇ ਕਿ ਆਹ ਪੰਜ ਬੰਦੇ ਆ ਗਿੱਲਾਂ ਹਲਕੇ ਸਾਡੇ। ਉਹ ਆਪਾਂ ਤਾਂ ਵੋਟਰ ਲਿਸਟ ਵੇਖਣੀ ਨਹੀਂ ਕਾਂਗਰਸੀਆਂ ਨੇ, ਉਹ ਤੁਹਾਡੀ ਪੰਜ ਹਜ਼ਾਰ ਵੋਟ ਕਰ ਕੱਟ ਦੇਣਗੇ, ਇੱਕ ਪਿੰਡ ਚੋਂ ਪੰਜਾਹ ਵੋਟਾਂ ਕੱਟ ਦੇਣਗੇ ਖਾਸ ਖਾਸ। ਤੇ ਜਦੋਂ ਨੋਨੀ ਵਰਗੇ ਜਾਣਗੇ ਵੋਟਾਂ ਲੈਣ, ਜਦੋਂ ਇਲੈਕਸ਼ਨ ਵਾਲੇ ਤੇ ਨੋਮੀਨੇਸ਼ਨ ਭਰਨਗੇ ਤੇ ਲਿਸਟ ਆਊਗੀ, ਇਹ ਵੰਡਣਗੇ ਵੀ ਆਹ ਯਾਰ ਚੈੱਕ ਕਰ ਲਓ। ਉਦੋਂ ਨੋਨੀ ਵੇਖੂਗਾ ਮੇਰੀ ਤਾਂ ਵੋਟ ਹੀ ਘੱਟਦੀ, ਇਹ ਕਹੂਗਾ ਫਿਰ ਕੀ ਕਰੀਏ? ਉਹ ਕਹਿਣਗੇ ਹੁਣ ਤਾਂ ਨਹੀਂ ਪੈਂਦੀ, ਅਗਲੀ ਵਾਰੀ। ਉਹਨਾਂ ਨੇ ਮਹਾਰਾਸ਼ਟਰ 'ਚ ਪੈਂਤੀ ਲੱਖ ਵੋਟ ਹੀ ਕੱਟਤੀ ਕਾਂਗਰਸੀਆਂ ਦੀ, ਹਰ ਹਲਕੇ ਤੋਂ ਪੰਜ ਹਜ਼ਾਰ ਡਾਤੀ, ਪੱਕਾ ਕਾਂਗਰਸੀ ਜਿਹੜਾ ਇੱਟ ਵਰਗਾ ਸੀ ਤੇ ਮਰ ਗਏ। ਸੋ ਇਹਦੇ ਤੇ ਕੰਮ ਕਰਨਾ ਪੈਣਾ ਵੈਦ ਸਾਹਿਬ, ਹਜੇ ਆਪਣਾ ਕੰਮ ਨਹੀਂ ਹੋ ਰਿਹਾ ਕਾਂਗਰਸੀ, ਉਹ ਪਰਚੇ ਦੁਬਾਰੇ ਚੱਲਣੇ ਆ, ਅਗਲੇ ਪੰਜ ਸਾਲ ਵੀ ਪਰਚੇ ਹੋਣੇ ਚਾਹੀਦੇ ਆ। ਬੋਲੋ ਸੁੱਖੀ ਹਾਰਾ ਜੀ, ਬੋਲੋ ਜੀ ਕਰਦਾ ਤੁਹਾਡਾ ਮੈਨੂੰ ਲੱਗਦਾ ਗਿੱਲਾਂ ਵਾਲਿਆਂ ਦਾ। ਜੇ ਨਹੀਂ ਕਰਦਾ ਤਾਂ ਫਿਰ ਕੰਮ ਸਾਨੂੰ ਦੱਬ ਕੇ ਕਰਨਾ ਪੈਣਾ, ਨਹੀਂ ਦੁਬਾਰੇ ਪਰਚੇ ਵੀ ਹੋ ਸਕਦੇ ਆ, ਦੁਬਾਰੇ ਸਰਕਾਰ ਵੀ ਕੰਮ ਖਰਾਬ ਹੋ ਸਕਦਾ। ਸਰਕਾਰ ਕਾਂਗਰਸ ਦੀ ਆਉਣੀ ਹੈ, ਲੇਕਿਨ ਕੰਮ ਕਰਨਾ ਪੈਣਾ ਹੈ। ਹਰ ਵਿਅਕਤੀ, ਹਰ ਲੀਡਰ ਸਵੇਰ ਤੋਂ ਸ਼ਾਮ ਲੈ ਕੇ ਪਿੰਡਾਂ 'ਚ ਜਾਣਾ ਪੈਣਾ ਹੈ, ਬੂਥਾਂ ਤੇ ਜਾਣਾ ਪੈਣਾ ਹੈ। ਜੇ ਐਵੇਂ ਹਵਾ ਹਵਾ 'ਚ ਗੱਲ ਕਰਾਂਗੇ ਫਿਰ ਗੱਲ ਨਹੀਂ ਬਣਨੀ। ਮਿਹਨਤ ਦੀ ਲੋੜ ਹੈ, ਫੇਰ ਹੀ ਸੰਵਿਧਾਨ ਦੀ ਰਾਖੀ ਕਰੋਗੇ ਜੇ ਕੁਰਸੀ ਤੇ ਬੈਠੋਗੇ। ਸੋ ਵੈਦ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ, ਪੁਰਾਣੇ ਲੀਡਰ ਨੇ, ਸਾਡੇ ਪੱਕੇ ਘੈਂਟ ਆਗੂ ਨੇ, ਸਾਨੂੰ ਇਹਨਾਂ ਤੇ ਬੜਾ ਮਾਣ ਹੈ। ਪਰ ਨਾਲ ਹੀ ਨਾਲ ਮੇਰੇ ਵੱਡੇ ਭਰਾ ਹੈ, ਪਰ ਇਹ ਜ਼ਰੂਰ ਕਹੂੰਗਾ ਕਿ ਹਜੇ ਕੰਮ ਪੰਜਾਹ ਪਰਸੈਂਟ ਹੈ, ਪੰਜਾਹ ਪਰਸੈਂਟ ਹੋਰ ਵਧਾਉਣ ਦੀ ਲੋੜ ਹੈ। ਤੇ ਜੇ ਡੂਢ ਸਾਲ ਨਾ ਵਧਾਇਆ ਤਾਂ ਫਿਰ ਪੇਪਰ ਆ ਗਏ, ਅਗਲੇ ਸਾਲ ਬਾਅਦ ਪੇਪਰ ਹੈ।
ਸੋ ਮੇਰੀ ਬੇਨਤੀ ਹੈ ਗਿੱਲਾਂ ਵਾਲਿਓ, ਲੜਾਈ ਆਪਾਂ ਲੜਨੀ ਹੈ। ਔਰ ਗਿੱਲ ਹਲਕਾ ਬੜਾ, ਮੈਂ ਤਾਂ ਆਇਆ ਇੱਥੇ, ਮੈਂ ਕਦੇ ਆਇਆ ਨਹੀਂ ਸੀ, ਗਿਆ ਨਹੀਂ ਸੀ ਗੁਰਕੀਰਤ ਜੀ, ਪਰ ਇਹਨਾਂ ਸਦਕੇ ਜਾਈਏ ਮਾਂ ਦੇ ਪੁੱਤਾਂ ਤੇ ਵੱਟ ਕੱਢ ਦਿੱਤੇ, ਵੱਟ ਕੱਢ ਦਿੱਤੇ। ਵੈਦ ਸਾਹਿਬ ਦਾ ਧੰਨਵਾਦ, ਇਸ ਹਲਕੇ ਦੇ ਲੋਕਾਂ ਦਾ ਧੰਨਵਾਦ, ਬਲਾਕ ਪ੍ਰਧਾਨਾਂ ਦਾ ਧੰਨਵਾਦ। ਮੈਂ ਤਾਂ ਤੁਹਾਡੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਵੀ ਮੱਥੇ ਤੇ ਲਾ ਕੇ ਜੇ ਤੁਹਾਡਾ ਧੰਨਵਾਦ ਕਰਾਂ ਗਿੱਲਾਂ ਵਾਲਿਓ ਤਾਂ ਵੀ ਥੋੜਾ ਯਾਰ। ਉਹ ਮੈਂ ਗਿੱਦੜਬਾਹਿਓਂ ਚੱਲਿਆ, ਗਿੱਦੜਬਾਹਿਓਂ ਚੱਲ ਕੇ ਗਿੱਲਾਂ 'ਚ ਆ ਗਿਆ। ਉਹ ਪਹਿਲਾਂ ਮੈਂ ਮੁੱਖ ਮੰਤਰੀ ਦੇ ਸਾਹਮਣੇ ਬੋਲਦਾ ਸੀ ਗਿੱਲਾਂ ਵਾਲਿਓ, ਹੁਣ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਦੇ ਸਾਹਮਣੇ ਬੋਲਣ ਲਾਤਾ। ਮੇਰੀਆਂ ਦਸ ਪੀੜ੍ਹੀਆਂ ਤੁਹਾਡਾ, ਦਸ ਪੀੜ੍ਹੀਆਂ ਤੁਹਾਡਾ ਦੇਣ ਨਹੀਂ ਦੇ ਸਕਦੀਆਂ। ਹਾਂ ਯਾਰ, ਕੱਲਾ ਬੰਦਾ ਸਾਰੇ ਪੰਜਾਬ 'ਚ ਗੇੜਾ ਕੱਢਦਾ ਹੈ, ਨੌ ਤੁਹਾਡੇ ਹਲਕੇ ਹੈ, ਫਿਰ ਭੋਗ ਹੈ, ਫਿਰ ਵਿਆਹ ਹੈ, ਫਿਰ ਮਕਲਾਵੇ ਹੈ, ਫਿਰ ਜਗਰਾਤੇ ਹੈ, ਫਿਰ ਉਹ ਯਾਤਰਾਵਾਂ ਹੈ, ਅੱਜ ਫਲਾਣੇ ਥਾਂ ਦੀ ਯਾਤਰਾ ਹੈ, ਫਿਰ ਧਰਨੇ ਹੈ, ਫਿਰ ਪ੍ਰਦਰਸ਼ਨ ਹੈ, ਫਿਰ ਬਲਾਕਾਂ ਦੀਆਂ ਮੀਟਿੰਗਾਂ ਹੈ, ਪਰ ਫਿਰ ਵੀ ਹਾਜ਼ਰੀ ਲਾਉਣ ਦੀ ਕੋਸ਼ਿਸ਼ ਕਰਦਾ। ਪਰ ਹਾਂ, ਮੈਨੂੰ ਕੋਈ ਪਿੰਡ ਵਾਲਾ ਵੋਟ ਨਾ ਓਨਾ ਚਿਰ ਪਾਇਓ ਜੇ ਮੈਂ ਅਗਲੇ ਇਲੈਕਸ਼ਨ ਤੋਂ ਪਹਿਲਾਂ ਇੱਕ ਇੱਕ ਪਿੰਡ ਤੁਹਾਡਾ ਕੱਢ ਨਾ ਦੇਵਾਂ, ਐ ਤੁਹਾਡੇ ਪਿੰਡ ਬਹਿ ਕੇ ਨਾ ਸੌ ਦਾ ਸੌ ਪਿੰਡ ਆਉਂਗਾ। ਬਾਕੀ ਵੈਦ ਸਾਹਿਬ ਇਹ ਵੀ ਕਹਿ ਦਿੰਦੇ ਆ, ਕਿਉਂਕਿ ਦਿੱਲੀ ਦੌਰਾ ਇਹ ਵੀ ਜ਼ਿਆਦਾ ਕਰਦੇ ਆ, ਮੈਂ ਕਦੇ ਕਹਿਣਾ ਚੱਲੀਏ, ਕਹਿਣਗੇ ਨਹੀਂ ਨਹੀਂ ਰਾਜਾ ਜੀ ਅੱਜ ਟਾਈਮ ਹੈ ਨਹੀਂ। ਉਹ ਨਹੀਂ ਐਵੇਂ ਫਿਰ ਉਹ ਮੈਨੂੰ ਕਿਹੜੇ ਤੁਸੀਂ ਕਿਹਨਾਂ ਦੀ ਕਹਾਣੀ ਸੁਣਾਉਣੇ ਹੁੰਦੇ ਆ, ਕੀ ਨਾਂ ਹੈ? ਤਿੰਨ ਚਾਰ ਸ਼ੇਰ ਹੀ ਪੜ੍ਹ ਗਿਆ ਪਤੰਦਰ। ਅੱਛਾ ਬਾਹਲੇ ਨਾ ਪੜ੍ਹੀ, ਐਵੇਂ ਮਨਪ੍ਰੀਤ ਪੜ੍ਹਦਾ ਹੁੰਦਾ ਸੀ, ਲੱਭੇ ਹੀ ਨਹੀਂ ਥੇ ਆਇਆ। ਉਹ ਮਨਪ੍ਰੀਤ ਵੀ ਕਹਿੰਦਾ ਸੀ ਵੀਰੋ ਮੈਂ ਤੁਹਾਨੂੰ ਉਧਰ ਪਾਕਿਸਤਾਨ ਤੋਂ ਲਿਆਉਂਦਾ ਸੀ ਬੰਦਾ ਵੱਧ ਕੇ ਉਹਰੀ। ਪਰ ਇੱਕ ਗੱਲ ਹੈ, ਇਹ ਆਪਣੇ ਬੰਦੇ ਦੇ ਹੀ ਸੁਣਾਉਂਦੇ ਆ। ਹਾਂ ਇਹ ਹੈ, ਇਹ ਹਿੰਦੁਸਤਾਨੀ ਦੇ ਸੁਣਾਉਂਦੇ। ਸੋ ਮੈਂ ਆਸ ਕਰਦਾ ਹਾਂ ਕਿ ਅਸੀਂ ਕਾਂਗਰਸ ਪਾਰਟੀ ਨੂੰ ਆਉਣ ਵਾਲੇ ਦਿਨਾਂ 'ਚ, ਰਾਹੁਲ ਗਾਂਧੀ ਇੱਕ ਸੱਚਾ ਵਿਅਕਤੀ ਹੈ, ਲੇਕਿਨ ਅੱਜ ਕੱਲ੍ਹ ਸੱਚ ਦਾ ਬੋਲਬਾਲਾ ਘੱਟ ਹੈ, ਝੂਠ ਬੜਾ ਸਿਰ ਚੜ੍ਹ ਬੋਲਦਾ। ਇਸ ਕਰਕੇ ਜਿਹੜਾ ਸਾਹਮਣੇ ਦੁਸ਼ਮਣ ਹੈ ਉਹਨੇ ਸਾਰਾ ਕੁਝ ਖਰੀਦ ਫਰੋਖਤ ਲਿਆ, ਉਹਨੇ ਮੀਡੀਆ ਤੇ, ਉਹਨੇ ਪੁਲਿਸ ਤੇ, ਉਹਨਾਂ ਨੇ ਕਿਸੇ ਨੂੰ ਡਰਾ ਲਿਆ, ਕਿਸੇ ਨੂੰ ਧਮਕਾ ਲਿਆ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਕੋਈ ਨਿਆਂ ਨਹੀਂ ਮਿਲ ਰਿਹਾ ਕਿਸੇ ਨੂੰ। ਦਿਨ ਦਿਹਾੜੇ ਕਤਲੇਆਮ, ਡੇਲੀ ਚਾਰ ਕਤਲ ਹੁੰਦੇ।
ਪੰਜਾਬ ਦੇ ਸਿਰ ਕਰਜ਼ਾ ਚੜਾਤਾ, ਬੇਸ਼ੁਮਾਰ ਕਰਜ਼ਾ, ਕੋਈ ਸੁਣਨ ਵਾਲਾ ਨਹੀਂ। ਮਾਸਟਰ, ਸਰਕਾਰੀ ਮੁਲਾਜ਼ਮ ਸੜਕਾਂ ਤੇ ਬੈਠੇ, ਕਿਸਾਨ ਰੁਲਦਾ ਫਿਰਦਾ ਹੈ। ਮੈਨੂੰ ਇੱਕ ਵਰਗ ਦੱਸ ਦਿਓ ਜਿਹੜਾ ਖੁਸ਼ ਹੈ। ਔਰ ਜਿਸ ਘਰ ਦੇ ਇਹ ਹਾਲਾਤ ਹੋਣ, ਕਰਜ਼ਾ ਗੋਡੇ ਗੋਡੇ ਹੋ ਜੇ, ਸੁਣਨ ਵਾਲਾ ਕੋਈ ਹੋਵੇ ਨਾ, ਲੜੋ ਲੜਾਈ ਹੋਵੇ, ਕਤਲੇਆਮ ਹੋਵੇ, ਬੰਬ ਡਿੱਗਦੇ ਫਿਰਦੇ ਐ, ਹੈਂਡ ਗ੍ਰਨੇਡ ਡਿੱਗਦੇ ਫਿਰਦੇ ਐ, ਨਸ਼ਾ ਚਰਮ ਸੀਮਾ ਤੇ ਹੈ। ਸਾਡੇ ਪੰਜਾਬ ਦਾ ਬਣਨਾ ਕੀ ਹੈ? ਜਿਹੜਾ ਅਗਲੀ ਸਰਕਾਰ ਆਉਣੀ ਹੈ ਕਾਂਗਰਸ ਦੀ, ਉਹਦੇ ਵਾਸਤੇ ਇਮਤਿਹਾਨ ਦੀ ਘੜੀ ਹੈ। ਮੈਂ ਗੁਰਕੀਰਤ ਜੀ ਨੂੰ ਰੋਜ਼ ਕਹਿਣਾ, ਮੈਂ ਵੈਦ ਸਾਹਿਬ ਨੂੰ ਕਹਿਣਾ ਕਿ ਸਾਡੇ ਵਾਸਤੇ ਕੰਡਿਆਂ ਦਾ ਤਾਜ ਹੈ। ਵਾਅਦਾ ਉਹ ਕਰਿਓ ਜਿਹੜਾ ਪੂਰਨ ਨਿਭਾ ਸਕਦੇ ਹੋ, ਨਹੀਂ ਵਾਅਦਾ ਨਾ ਕਰਿਓ। ਕਿੱਦਾਂ ਨੌਕਰੀਆਂ ਦੇਣੀਆਂ ਜਵਾਕਾਂ ਨੂੰ? ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਹੈ। ਸਰਕਾਰ ਨੌਕਰੀ ਕਿਉਂ ਨਹੀਂ ਦਿੰਦੀ? ਹੁਣ ਤੁਹਾਨੂੰ ਪਤਾ ਹੈ, ਹਰ ਸਰਕਾਰ ਦਾ ਜੀ ਕਰਦਾ ਨੌਕਰੀ ਦੇਣ ਨੂੰ, ਪੈਸੇ ਨਹੀਂ ਹੈ। ਨੌਕਰੀ ਜਿਹਨੂੰ ਦੇਤੀ ਉਹ ਤੀਹ ਦਿਨਾਂ ਬਾਅਦ ਪੰਜਾਹ ਹਜ਼ਾਰ ਰੁਪਇਆ ਮੰਗਦਾ ਹੈ, ਉਹ ਕਿੱਥੋਂ ਦੇਣਾ? ਇਸੇ ਕਰਕੇ ਤੀਹ ਪਿੰਡਾਂ ਤੇ ਇੱਕ ਲਾਈਨਮੈਨ ਹੈ, ਪੱਚੀ ਪਿੰਡਾਂ ਤੇ ਇੱਕ ਜੇਈ ਹੈ, ਅਠਾਰਾਂ ਪਿੰਡਾਂ ਤੇ ਇੱਕ ਪਟਵਾਰੀ ਹੈ, ਬਾਰਾਂ ਪਿੰਡਾਂ ਤੇ ਪੰਚਾਇਤ ਸੈਕਟਰੀ ਹੈ, ਪੁਲਿਸ ਵਾਲਾ ਦੀ ਚੌਂਕੀ ਹੈ, ਇੱਕ ਪੁਲਿਸ ਵਾਲੇ ਕੋਲੇ ਚੌਦਾਂ ਪਿੰਡ ਹੈ। ਰੋਕਣਾ ਚਿੱਟਾ ਹੈ, ਰੋਕਣਾ ਲੁੱਟ ਖੋਹ ਹੈ। ਸ਼ਹਿਰ ਹੈ, ਵਾਰਡ ਹੈ, ਆਬਾਦੀ ਵੱਧ ਗਈ, ਸਫਾਈ ਕਰਮਚਾਰੀ ਹੈ ਨਹੀਂ, ਸਕੂਲਾਂ 'ਚ ਮਾਸਟਰ ਹੈ ਨਹੀਂ, ਹਸਪਤਾਲਾਂ 'ਚ ਨਰਸਾਂ ਹੈ ਨਹੀਂ। ਇਸੇ ਕਰਕੇ ਤੀਹ ਕਰੋੜ ਰੁਪਇਆ ਲੱਗਿਆ ਉੱਥੇ ਪਿਆ ਖਾਲੀ ਧਾਂਦਰਾ ਕਲਸਟਰ। ਇਹ ਕਿਹਨੇ ਭਰਨਾ ਹੈ? ਕੱਲ ਨੂੰ ਮੈਂ ਕਹਾਂ ਮੈਂ ਨੌਕਰੀਆਂ ਲਾ ਦੂੰਗਾ, ਕਿਵੇਂ ਲਾਉਂਗਾ? ਪੈਸਾ ਕਿੱਥੋਂ ਲਿਆਉਂਗਾ? ਲੋਕ ਜੁੱਤੀਆਂ ਮਾਰਨਗੇ ਸਾਲ ਚੋਂ ਬਾਅਦ ਹੀ ਸਰਕਾਰ ਨੂੰ। ਇਹਦੇ ਵਾਸਤੇ ਵਿਉਂਤ ਬਣਾਉਣੀ ਪੈਣੀ, ਬਹੁਤੀ ਮੁਫਤਖੋਰੀ ਬੰਦ ਕਰਨੀ ਪੈਣੀ। ਮੁਫਤਖੋਰੀ ਬੰਦ ਕਰਕੇ ਨੌਕਰੀ ਦਿਓ। ਇੱਕ ਪਰਿਵਾਰ ਦੇ ਇੱਕ ਜੀ ਪੰਜਾਹ ਹਜ਼ਾਰ ਲਿਆਵੇ, ਜਿਹਨੂੰ ਨੌਕਰੀ ਮਿਲੇ ਉਹਨੂੰ ਬਿਜਲੀ ਮੁਫਤ ਦੀ ਲੋੜ ਨਹੀਂ ਹੈ। ਜਿਹਨੂੰ ਨੌਕਰੀ ਮਿਲੇ ਉਹਨੂੰ ਪੰਜ ਕਿਲੋ ਆਟੇ ਦੀ ਲੋੜ ਨਹੀਂ ਹੈ। ਉਹ ਪਾਣੀ ਦਾ ਮਾਮਲਾ ਭਰ ਸਕਦਾ ਹੈ, ਉਹ ਮੋਟਰ ਦਾ ਬਿੱਲ ਦੇ ਸਕਦਾ ਹੈ।
ਫਿਰ ਇੱਕ ਪਿੰਡ ਤੇ ਇੱਕ ਪਟਵਾਰੀ ਹੋਵੇ, ਫਿਰ ਇੱਕ ਪਿੰਡ ਤੇ ਇੱਕ ਜੇਈ ਹੋਵੇ, ਫਿਰ ਹਰ ਮਾਸਟਰ ਭਰਿਆ ਹੋਵੇ, ਹਰ ਹਸਪਤਾਲ ਨਰਸਾਂ ਨਾਲ ਭਰਿਆ ਹੋਵੇ। ਹੁਣ ਡਾਕਟਰ ਹਸਪਤਾਲ 'ਚ ਕਿਉਂ ਨਹੀਂ ਰਹਿੰਦਾ? ਸਵਾ ਲੱਖ ਤਨਖਾਹ ਹੈ, ਡਾਕਟਰ ਬਣਾਉਂਦਾ ਪੰਜ ਲੱਖ, ਪੰਜ ਲੱਖ ਸਰਕਾਰ ਦਿੰਦੀ ਨਹੀਂ, ਡਾਕਟਰ ਰਿਜ਼ਾਈਨ ਦੇ ਕੇ ਭੱਜ ਜਾਂਦਾ। ਇਹਦੇ ਵਾਸਤੇ ਪੈਸਾ ਬਣਾਉਣਾ ਪੈਣਾ ਤੇ ਨੌਕਰੀਆਂ ਦੇਵਾਂਗੇ ਤੇ ਨਸ਼ਾ ਖਤਮ ਹੋਊਗਾ। ਨਸ਼ਾ ਕਿਵੇਂ ਖਤਮ ਹੋਊਗਾ? ਵਿਹਲੇ ਜਵਾਕ ਡੱਪ ਡੱਪ ਵੱਜਦੇ ਫਿਰਦੇ ਆ, ਉਸ ਮੋੜ ਤੇ ਉਸ ਮੋੜ ਤੇ, ਦੇ ਸੂਟੇ ਤੇ ਸੂਟਾ। ਗੋਹਾ ਕੂੜਾ ਕਰਕੇ ਮੁੰਡੇ ਪੜ੍ਹਾਏ, ਦਿਹਾੜੀਆਂ ਕਰਕੇ ਮੁੰਡੇ ਪੜ੍ਹਾਏ, ਉਹ ਹੁਣ ਦਿਹਾੜੀ ਵੀ ਨਹੀਂ ਹੁੰਦੀ ਤੇ ਗੋਹਾ ਕੂੜਾ ਵੀ ਨਹੀਂ ਹੁੰਦਾ, ਨੌਕਰੀ ਮਿਲਦੀ ਨਹੀਂ, ਫੇਰ ਉਹ ਨਸ਼ਾ ਕਰਦਾ। ਨਸ਼ਾ ਘਟ ਸਕਦਾ, ਬੰਦ ਨਹੀਂ ਹੋ ਸਕਦਾ। ਨੌਕਰੀਆਂ ਦੇ ਉਹ ਨਸ਼ਾ ਘਟ ਜੂਗਾ। ਹੁਣ ਕੀ ਕਰਦੇ ਐ? ਹੁਣ ਕਹਿੰਦੇ ਨਸ਼ਾ ਬੰਦ ਕਰਨਾ, ਬਿਆਨ ਦੇ ਦਿੰਦਾ ਲੀਡਰ, ਮੈਂ ਇੰਨੇ ਪਰਚੇ ਕਰਤੇ, ਮੈਂ ਘਰ ਤੋੜਤੇ। ਉਹ ਪਤੰਦਰਾ ਨਸ਼ਾ ਕਰਦਾ ਸੀ ਉਹਦਾ ਮੁੰਡਾ, ਘਰ ਤੋੜਤਾ ਉਹਦੀ ਮਾਂ ਤੇ ਪਿਓ ਦਾ, ਉਹਦਾ ਕੀ ਕਸੂਰ ਹੈ? ਬੋਲੋ ਬਈ। ਉਹ ਤਾਂ ਆਪ ਮਰੇ ਪਏ ਆ, ਮੁੰਡੇ ਨੂੰ ਮਾਰ ਤਾਂ ਸਕਦੇ ਨਹੀਂ। ਫੇਰ ਉਹਦੇ ਤੇ ਪਰਚਾ ਹੋ ਗਿਆ, ਫੇਰ ਉਹ ਜੇਲ੍ਹ 'ਚ ਜਾਂਦੇ ਆ ਮੁਲਾਕਾਤ ਕਰਨ, ਫੇਰ ਉਹ ਵਕੀਲ ਕਰਦੇ ਆ, ਚਾਲੀ ਹਜ਼ਾਰ ਬਣਾਉਂਦਾ ਪਿਓ, ਤੀਹ ਹਜ਼ਾਰ ਮੁੰਡੇ ਤੇ ਲਾ ਦਿੰਦਾ ਕਚਹਿਰੀਆਂ 'ਚ, ਪਿਓ ਵੀ ਮੁੜ ਕੇ ਸਲਫਾਸ ਖਾ ਕੇ ਮਰ ਜਾਂਦਾ। ਗੱਲ ਐਵੇਂ ਹੈ ਕਿ ਹੋਰੂਆਂ? ਬੋਲੋ। ਇਹ ਕੋਈ ਆਲਟਰਨੇਟਿਵ ਨਹੀਂ ਪਰਚੇ ਦੇਣਾ। ਇਹ ਜਾਨ ਲੇਵਾ ਜਿਹੜਾ ਨਸ਼ਾ ਹੈ, ਟੀਕਾ ਹੈ ਜਾਂ ਸਮੈਕ ਹੈ, ਚਿੱਟਾ ਹੈ, ਇਹਨੂੰ ਇਹਦੇ ਚੋਂ ਕੱਢਣਾ ਹੈ ਤਾਂ ਇਹਦਾ ਅਲਟਰਨੇਟਿਵ ਦਿਓ। ਅਲਟਰਨੇਟਿਵ ਹੈ ਅਫੀਮ ਤੇ ਭੁੱਕੀ, ਡੋਡੇ। ਮੈਂ ਕੋਈ ਫੀਮ ਖਾਣ ਵਾਲਾ ਮਰਦਾ ਨਹੀਂ ਵੇਖਿਆ, ਮੈਂ ਕੋਈ ਡੋਡੇ ਖਾਣ ਵਾਲਾ ਮਰਦਾ ਨਹੀਂ ਵੇਖਿਆ, ਸ਼ਰਾਬ ਪੀਣ ਵਾਲਾ ਮੈਂ ਮਰਦਾ ਵੇਖਿਆ, ਟੀਕਾ ਲਾਉਣ ਵਾਲਾ ਮੈਂ ਢਾਈ ਸਾਲਾਂ 'ਚ ਮਰਦਾ ਵੇਖਿਆ। ਬੋਲੋ ਬਈ, ਗੱਲ ਹੈ ਮੇਰੀ ਸਹੀ ਹੈ ਕਿ ਝੂਠੀ ਹੈ? ਹੱਥ ਖੜੇ ਕਰਕੇ ਦੱਸੋ। ਜਿਹੜੇ ਨਹੀਂ ਕੀਤੇ, ਇਹਦਾ ਮਤਲਬ ਮੇਰੀ ਗਲਤ ਹੈ, ਦੁਬਾਰੇ ਕਰੋ।